ਹਾਂਜੀ ਵੀਰੋ ਤੇ ਭਰਾਵੋ, ਦੋਸਤੋ ਤੇ ਸੱਜਣੋ, ਕੀ ਹਾਲ ਚਾਲ ਤੁਹਾਡਾ? Welcome ਹੋ ਗਿਆ ਵੀਰ ਜੀ ਤੁਹਾਡਾ ਸਾਡੇ ਚੈਨਲ pigeon unpluged ਤੇ। ਹੋਰ ਸਾਰਿਆਂ ਭਰਾਵਾਂ ਦੀ ਬਹੁਤ ਮਿਹਰਬਾਨੀ, ਸ਼ੁਕਰੀਆ, thank you ਕਿ ਜਿਹੜੇ ਸਾਡੇ ਚੈਨਲ ਨੂੰ ਇੰਨਾ ਪਿਆਰ ਬਖਸ਼ ਰਹੇ ਆ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਰਹੇ ਆ। ਪਰ ਵਿਊ ਥੋੜ੍ਹੇ ਘੱਟ ਆ ਰਿਹਾ। ਮੇਰੇ ਭਰਾ, ਵੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਸੀਜ਼ਨ ਇੱਕ ਨੰਬਰ ਆ ਗਿਆ ਫੇਰ ਹੁਣ। ਤੇ ਮੈਂ ਅੱਜ ਸਵੇਰੇ ਸ਼ਾਇਦ ਨਾ ਅਖਬਾਰ ਪੜ੍ਹ ਰਿਹਾ ਵੀ ਇਸ ਸਾਲ ਪਿਛਲੇ ਸਾਲ ਦਾ ਰਿਕਾਰਡ ਟੁੱਟੂਗਾ, ਇੰਨੀ ਗਰਮੀ ਪਊਗੀ। ਤੇ ਗਰਮੀ ਦੀ ਕਬੂਤਰਬਾਜ਼ੀ ਵੀਰ ਜੀ ਤਾਂ ਹੀ ਹੁੰਦੀ ਹੈ ਵਧੀਆ ਜੇ ਹੱਥ ਵਧੀਆ ਹੋਣ, ਉਸਤਾਦ ਵਧੀਆ ਹੋਵੇ, ਵਧੀਆ ਦਿਮਾਗ ਨਾਲ ਕਬੂਤਰਬਾਜ਼ੀ ਕੀਤੀ ਹੈ ਤੇ ਗਰਮੀ 'ਚ ਤਾਂ ਹੀ ਨਾਂ ਬੰਦੇ ਦੇ ਬਣਦੇ ਆ। ਤੇ ਕਬੂਤਰ ਵੀ ਗਰਮੀ 'ਚ ਕੋਈ ਉਡਾਵੇ ਤੇ ਫਿਰ ਹੀ ਕੋਈ ਉਸਤਾਦ ਆਉਂਦਾ, ਠੀਕ ਹੈ ਜੀ। ਤੇ ਇਸੇ ਕੜੀ 'ਚ ਨਾ ਅੱਜ ਤੁਹਾਡੇ ਵਾਸਤੇ ਬਹੁਤ ਵਧੀਆ ਇੱਕ ਟੌਪਿਕ ਲੈ ਕੇ ਆਇਆ। ਬੜੇ ਚਿਰ ਦੇ ਵੀਰ ਭਰਾ ਸਵਾਲ ਕਰ ਰਹੇ ਸੀ, ਪਰ ਮੇਰੇ ਕੋਲ ਸਮਾਂ ਨਹੀਂ ਹੈਗਾ ਤੇ ਚਲੋ ਅੱਜ ਸਮਾਂ, ਮੈਂ ਚਲੋ ਵੀਡੀਓ ਬਣਾਉਂਦੇ ਹਾਂ। ਪਾਣੀ, ਕੁੱਟਿਆ ਪਾਣੀ ਜਿਹਨੂੰ ਕਹਿ ਦਿੰਦੇ ਆ ਸੁੱਕਾ, ਉਹਦੇ ਮੁਤਲਕ ਵੀਡੀਓ ਲੈ ਕੇ ਆਇਆ। ਮਤਲਬ ਵੀਰ ਜੀ ਵੀਡੀਓ ਤੁਸੀਂ ਵੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀ ਲੱਗੀ। ਅੱਜ ਦੀ ਵੀਡੀਓ ਇੰਨੀ ਵਧੀਆ ਰਹਿਣ ਵਾਲੀ ਆ ਵੀ ਕੁਛ ਚੀਜ਼ਾਂ ਵਿੱਚ ਇਹੋ ਜਿਹੀਆਂ ਹੋਣੀਆਂ ਵਾ ਜਿਹੜੀਆਂ ਤੁਸੀਂ ਸ਼ਾਇਦ ਕਦੇ ਨਾਮ ਨਹੀਂ ਸੁਣਿਆ ਹੋਣਾ। ਉਸਤਾਦ ਪੁਰਾਣੇ, ਖਲੀਫੇ, ਪੁਰਾਣੇ ਕਬੂਤਰਬਾਜ਼ ਕੋਈ ਆਪਣੇ ਹੱਥ ਵੱਢ ਕੇ ਨਹੀਂ ਦਿੰਦਾ, ਨਾ ਕੋਈ ਦੱਸਦਾ ਕਿਸੇ ਨੂੰ। ਤੇ ਨਾ ਹੀ ਮੇਰੇ ਹਿਸਾਬ ਨਾਲ YouTube 'ਤੇ ਵੀ ਕੋਈ ਇਹੋ ਜਿਹਾ ਚੈਨਲ ਹੋਊਗਾ ਜਿਹੜੇ ਇੰਨੇ ਵਧੀਆ ਵਧੀਆ ਨੁਕਤੇ ਤੁਹਾਨੂੰ ਆਪਣੀ ਖੇਡ ਦੱਸਦਾ ਹੋਵੇ। ਤੇ ਵੀਰ ਜੀ ਅਸੀਂ ਇੱਕ ਮੋਟਿਵ ਲੈ ਕੇ ਚੱਲੇ ਹਾਂ, ਇੱਕ ਟੀਚਾ ਲੈ ਕੇ ਚੱਲੇ ਹਾਂ ਯਾਰ, ਵੱਧ ਤੋਂ ਵੱਧ ਬੰਦੇ ਨੂੰ ਕਬੂਤਰਬਾਜ਼ੀ ਸਿਖਾਉਣੇ। ਤੇ ਪਾਣੀ ਵੀ ਇੰਨਾ ਕੋਈ ਹਜ਼ਾਰਾਂ ਹਜ਼ੂਰਾਂ ਦਾ ਨਹੀਂ ਆ, ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਕਿਤੇ 1000 ਰੁਪਈਆ ਲੱਗ ਜੇ, 1000, 1200, 1500 ਮੰਨ ਕੇ ਚੱਲੋ ਯਾਰ, ਇਹ ਤੋਂ ਸਸਤਾ ਵੀ ਬਣ ਜਾਊਗਾ ਤੁਹਾਡਾ ਪਾਣੀ ਇਹ। ਤੇ ਮੇਰੇ ਹਿਸਾਬ ਨਾਲ ਇੰਨੇ ਤੇ ਪੈਸੇ ਹਰ ਕੋਈ ਡਿਜ਼ਰਵ ਕਰਦਾ ਹੁੰਦਾ ਯਾਰ, ਵੀ ਇੰਨੇ ਤੇ ਬਣਾ ਹੀ ਸਕਦੇ ਹਾਂ ਆਪਾਂ। ਤੇ ਇਹ ਪਾਣੀ ਮੈਂ ਤੁਹਾਨੂੰ ਇਹੋ ਜਿਹਾ ਦੱਸਣ ਲੱਗਾ ਵੀ ਇਕੱਲੇ ਪਾਣੀ ਦੇ ਵੀ ਕਬੂਤਰ ਉੱਡਣਗੇ, ਤੁਸੀਂ ਭਾਵੇਂ ਗੋਲੀ ਵੀ ਕੋਈ ਨਾ ਲਾਇਓ, ਜੇ ਲਾ ਦੋਗੇ ਤਾਂ ਫਿਰ ਬਹੁਤ ਹੀ ਵਧੀਆ। ਔਰ ਪਾਣੀ ਦਾ ਕੀ ਫੰਕਸ਼ਨ ਹੈ ਇਹਦਾ? ਸਭ ਤੋਂ ਇੱਕ ਨੰਬਰ, ਕਬੂਤਰ ਦੇ ਅੰਦਰ ਜਿਹੜੀ ਗਰਮੀ ਆ ਉਹਨੂੰ ਬਾਹਰ ਕੱਢਦਾ ਹੈ। ਗਰਮੀ ਵਿੱਚ ਕਬੂਤਰ ਨੂੰ ਪਿਆਸ ਨਹੀਂ ਲੱਗਣ ਦਿੰਦਾ, ਉਹਦੇ ਅੰਦਰ ਦਾ ਪਾਣੀ ਨਹੀਂ ਮੁੱਕਣ ਦਿੰਦਾ। ਕਬੂਤਰ ਦੇ ਅੰਦਰ ਜੇ ਬਦਾਮ ਖਰਾਬ ਕੋਈ ਰਹਿੰਦ ਚੀਜ਼ ਆ ਉਹਨੂੰ ਹਜ਼ਮ ਕਰਨ ਦੇ ਵਿੱਚ ਉਹਦੀ ਹੈਲਪ ਕਰਦਾ, ਕਬੂਤਰ ਨੂੰ ਘਟਣ ਨਹੀਂ ਦਿੰਦਾ, ਥੱਲਿਓਂ ਲਾਲ ਕਰ ਦਿੰਦਾ। ਮਤਲਬ ਮੈਂ ਤੁਹਾਨੂੰ ਕੀ ਦੱਸਾਂ, ਇੰਨੇ ਜ਼ਿਆਦਾ ਫੰਕਸ਼ਨ ਆ। ਤੇ ਜਿਹੜੀਆਂ ਵੀ ਤੁਹਾਨੂੰ ਚੀਜ਼ਾਂ ਦੱਸੂੰਗਾ, ਇਕੱਲੀ ਇਕੱਲੀ ਚੀਜ਼ ਦਾ ਨਾਲ ਬੈਨੀਫਿਟ ਵੀ ਦੱਸੂੰਗਾ, ਫਿਰ ਤੁਸੀਂ ਆਪੇ ਹੀ ਇਹ ਚੀਜ਼ ਤੈਅ ਕਰਨੀ ਆ ਕਿ ਪਾਣੀ ਵਧੀਆ ਵਾ ਕਿ ਮਾੜਾ। ਤੇ ਵੀਰ ਜੀ ਮਿਹਨਤ ਥੋੜ੍ਹੀ ਜਿਹੀ ਲੱਗਣੀ ਆ ਤੁਹਾਨੂੰ ਕੁੱਟਾ ਕਟਾਈ 'ਤੇ, ਉਹ ਮੈਂ ਤੁਹਾਨੂੰ ਤਰੀਕਾ ਦੱਸਾਂਗਾ ਕਿਵੇਂ ਬਣਾਉਣਾ, ਤੇ ਬਣਾ ਕੇ ਤੇ ਸੇਵ ਕਰਕੇ ਤੁਸੀਂ ਆਪਣੇ ਕੋਲ ਰੱਖ ਲੈਣਾ। ਤੇ ਆਹ ਸੀਜ਼ਨ ਜਿਹੜਾ ਗਰਮੀ ਦਾ ਵਾ ਨਾ, ਵੀ ਗਰਮੀ ਦੇ ਵਿੱਚ ਵੀ ਕਬੂਤਰ ਅੱਗ ਹੀ ਕੱਢ ਕੇ ਬਹੂਗਾ, ਠੀਕ ਹੈ ਜੀ। ਤੇ ਵੀਡੀਓ ਬਹੁਤ ਹੀ ਵਧੀਆ ਰਹਿਣ ਵਾਲੀ, ਲਾਸਟ ਤੱਕ ਵੀਡੀਓ ਵੇਖਣੀ ਜੇ, ਵਿੱਚੋਂ ਸਕਿਪ ਨਾ ਕਰਿਓ।
ਜਿੰਨਾ ਤੁਸੀਂ ਵੀਡੀਓ ਇੱਕ ਵਾਰੀ ਵੇਖੋ, ਦੋ ਵਾਰੀ ਵੇਖੋ, ਕੋਈ ਆਪਣੀ ਮਤਲਬ ਗਲਤੀ ਨਾ ਹੋ ਜਾਵੇ ਵਿੱਚ ਕਿਸੇ ਚੀਜ਼ ਦੀ, ਪੂਰੀ ਵੀਡੀਓ ਵੇਖਿਓ ਤੇ ਨਜ਼ਾਰਾ ਆਊਗਾ ਤੁਹਾਨੂੰ ਪੂਰਾ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ। ਅੱਜ ਦਾ ਜਿਹੜਾ ਟੌਪਿਕ ਹੈ ਆਪਣਾ ਕੁੱਟਿਆ ਪਾਣੀ, ਤੇ ਸਾਰੀਆਂ ਚੀਜ਼ਾਂ ਦੇਸੀ ਇਹਦੇ ਵਿੱਚ, ਜੜੀ ਬੂਟੀਆਂ, ਮਤਲਬ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਇਹਦੇ ਵਿੱਚ ਪਈਆਂ। ਮੈਂ ਤੁਹਾਨੂੰ ਦੱਸੂੰਗਾ ਤਸੀਰ ਵੀ ਉਹਨਾਂ ਦੀ ਕੀ ਹੈ ਤੇ ਕੀ ਕੰਮ ਚੱਲ ਕਰਦੀਆਂ ਉਹ। ਤੇ ਚੱਲਦੇ ਹਾਂ ਆਪਾਂ ਆਪਣੇ ਪਾਣੀ ਵੱਲ। ਜਿਵੇਂ ਕਿ ਉਸਤਾਦ ਪੁਰਾਣਿਆਂ ਦੇ ਪਾਣੀਆਂ 'ਤੇ ਕਬੂਤਰ ਉੱਡਦੇ, ਉਹ ਚੀਜ਼ ਦਾ ਪਾਣੀ ਉਹੀ ਪਾਣੀ ਹੈ ਵੀ ਇਹ ਪਾਣੀ 'ਤੇ ਕਬੂਤਰ ਉੱਡਣਗੇ। ਕਬੂਤਰ ਨੂੰ ਸਟਰੋਂਗ ਇੰਨਾ ਕਰ ਦਿੰਦੇ, ਮਜ਼ਬੂਤ ਹੀ ਇੰਨਾ ਕਰ ਦਿੰਦੇ ਕਬੂਤਰ ਵੀ ਕਬੂਤਰਾਂ ਦਾ ਵੀ ਮੈਂ ਹੋਰ ਹੀ ਉੱਡਾਂ, ਹੋਰ ਹੀ ਗਰਮੀ ਵੱਧ ਵੱਧ ਕੇ ਬਵਾਂ, ਜਾਂ ਸੂਰਜ ਦੇ ਵਿੱਚ ਵੜ ਵੜ ਕਬੂਤਰ ਉੱਡਦਾ। ਤੇ ਤੁਸੀਂ ਸਮਾਂ ਹੈਗਾ ਵਾ ਅਜੇ ਤੁਹਾਡੇ ਕੋਲ, ਤੇ ਜ਼ਰੂਰ ਕੁੱਟ ਕੇ ਪਾਣੀ ਬਣਾਓ ਤੇ ਫਿਰ ਮੈਨੂੰ ਰਿਜ਼ਲਟ ਜ਼ਰੂਰ ਦੱਸਿਓ ਮੇਰੇ ਭਰਾ। ਠੀਕ ਹੈ ਜੀ, ਤੇ ਆਓ ਆਪਾਂ ਚੱਲਦੇ ਹਾਂ ਆਪਣੇ ਅੱਜ ਦੇ ਟੌਪਿਕ ਵੱਲ। ਲਓ ਵੀਰ ਜੀ, ਆ ਗਏ ਹਾਂ ਆਪਾਂ ਆਪਣੇ ਟੌਪਿਕ ਤੇ। ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਆਹ ਕਾਪੀ ਆ, ਇੱਥੇ ਮੈਂ ਲਿਖਿਆ ਪਾਣੀ, ਤੇ ਇਹਦੇ ਤੋਂ ਤੁਹਾਨੂੰ ਮੈਂ ਸਾਰੀ ਡਿਟੇਲ ਸਮਝਾਊਂਗਾ। ਇਸ ਤਰ੍ਹਾਂ ਕਿਸੇ ਵੇਲੇ ਕੋਈ ਚੀਜ਼ ਛੁੱਟ ਜਾਂਦੀ ਹੈ ਤੇ ਉਹਦੀ ਮਿਕਦਾਰ ਦਾ ਵੀਰ ਜੀ ਧਿਆਨ ਰੱਖਿਓ। ਇਹਦੀ ਮਿਕਦਾਰ ਤੋਲਿਆਂ 'ਚ, ਰੱਤੀਆਂ 'ਚ, ਗ੍ਰਾਮਾਂ 'ਚ ਐਵੇਂ ਆ, ਇਹਦੇ ਵਿੱਚ ਤੁਸੀਂ ਕੋਈ ਵਾਧ ਘਾਟ ਨਹੀਂ ਕਰਨੀ। ਆਪਣੀ ਮਰਜ਼ੀ ਨਾਲ ਕੋਈ ਪਾਣੀ ਨਾ ਚੀਜ਼ ਵਧਾਉਣੀ ਆ ਤੇ ਨਾ ਪਾਉਣੀ ਆ। ਤੇ ਮਿਕਦਾਰਾਂ ਦੇ ਸਿਰ ਦੇ ਉੱਤੇ ਹੀ ਇਹ ਚੀਜ਼ਾਂ ਹੁੰਦੀਆਂ ਵਾ। ਜਿਹੜੀ ਚੀਜ਼ ਦਾ ਜਿੰਨਾ ਸਾਨੂੰ ਅਸਰ ਚਾਹੀਦਾ ਉਨੀ ਪਾਈ ਹੁੰਦੀ, ਉਸਤਾਦਾਂ ਨੇ ਸਾਂਭੀਆਂ ਹੁੰਦੀਆਂ ਚੀਜ਼ਾਂ ਇਹ। ਤੇ ਇਹ ਚੀਜ਼ ਦਾ ਤੁਸੀਂ ਬੜਾ ਧਿਆਨ ਰੱਖਣਾ ਕਿ ਮਿਕਦਾਰ ਆਪਣੇ ਮਰਜ਼ੀ ਨਾਲ ਨਾ ਵਧਾਉਣੀ ਤੇ ਨਾ ਘਟਾਉਣੀ। ਠੀਕ ਹੈ ਜੀ। ਇਹ ਮਤਲਬ ਪਾਣੀ ਵੀਰ ਜੀ, ਸਭ ਤੋਂ ਇਹ ਪਾਣੀ ਦੀ ਚੀਜ਼ ਕੀ ਹੈ, ਤਸੀਰ ਠੰਡੀ ਹੈ, ਕਬੂਤਰ ਨੂੰ ਹੀਟ ਸਟ੍ਰੋਕ ਨਹੀਂ ਹੋਣ ਦਿੰਦਾ। ਜਿਸ ਤਰ੍ਹਾਂ ਹੀਟ ਸਟ੍ਰੋਕ ਦਾ ਮਤਲਬ ਜਦੋਂ ਕਬੂਤਰ ਗਰਮੀ 'ਚ ਉੱਡਦਾ ਤੇ ਹੀਟ ਸਟ੍ਰੋਕ ਐਂ ਖੰਭ ਬਹਿ ਜਾਂਦਾ ਜਾਂ ਕਬੂਤਰ ਮਰ ਜਾਂਦੇ ਆ, ਉਹ ਤੋਂ ਸਭ ਤੋਂ ਬੈਸਟ ਇਹਦਾ ਕੰਮ ਆ। ਤੇ ਥਕਾਨ ਨਹੀਂ ਕਬੂਤਰ ਨੂੰ ਮਾਸਾ ਵੀ ਆਊਗੀ। ਹੋਰ ਦਿਨ ਮੈਂ ਤਾਂ ਇਹਦੇ ਕੰਮ ਦੱਸ ਦਿੰਦਾ। ਤੇ ਗਰਮੀ ਦੇ ਵਿੱਚ ਵੀ ਕਬੂਤਰ 10-12 ਘੰਟੇ ਦੀ ਪ੍ਰਵਾਜ਼ ਤੇ ਆਰਾਮ ਨਾਲ ਦਊਗਾ, ਤੇ ਪਰ ਵੀ ਰੋਕ ਕੇ ਨਹੀਂ ਬਹੂਗਾ, ਐਂ ਚੁਸਤ ਦਰੁਸਤ ਬਹੂਗਾ। ਤੇ ਚਲੋ ਵੀਰ ਜੀ, ਲਿਖੋ ਹੁਣ ਪਾਣੀ ਦੇ ਚੀਜ਼ਾਂ। ਨੰਬਰ 1 ਤੇ ਵੀਰ ਜੀ ਆ ਗਿਆ ਬਹਿਮਣ ਸੁਰਖ। ਬਹਿਮਣ ਸੁਰਖ 5 ਗ੍ਰਾਮ ਤੇ 1 ਤੋਲਾ ਕਹਿ ਦਿੰਦੇ ਆਪਾਂ, 1 ਤੋਲਾ ਬਹਿਮਣ ਸੁਰਖ। ਨਾਲ ਮੈਂ ਚੀਜ਼ ਦੱਸੀ ਜਾਊਂ, ਨਾਲ ਉਹਦਾ ਕੰਮ ਦੱਸੀ ਜਾਊਂਗਾ, ਤੇ ਤੁਸੀਂ ਆਪੇ ਵੀਰ ਸਮਝੀ ਜਾਇਓ, ਫਿਰ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ ਕਿਵੇਂ ਬਣਾਉਣਾ। ਵੀਰ ਜੀ, ਬਹਿਮਣ ਸੁਰਖ ਦਾ ਕੰਮ ਪਤਾ ਕੀ ਹੁੰਦਾ ਵੀ ਇਹ ਖੂਨ ਨੂੰ ਗਰਮ ਨਹੀਂ ਹੋਣ ਦਿੰਦਾ। ਜਿਹੜਾ ਸਾਡਾ ਖੂਨ, ਜਿਸ ਤਰ੍ਹਾਂ ਕਬੂਤਰ ਉੱਡਦਾ ਤਾਂ ਖੂਨ ਗਰਮ ਨਹੀਂ ਹੋਣ ਦਿੰਦਾ, ਤੇ ਜਿਹੜੇ ਖੰਭ ਪੱਠਿਆਂ 'ਚ ਮਜ਼ਬੂਤੀ ਦਿੰਦਾ। ਅੱਗੇ 2 ਨੰਬਰ 'ਤੇ ਜੋ ਬਹਿਮਣ ਸਫੇਦ, ਇਹ ਵੀ ਸੇਮ ਮਿਕਦਾਰ 1 ਤੋਲਾ ਇਹ ਲੈ ਲੈਣੀ। ਇਹਦਾ ਕੰਮ ਆ ਲੀਵਰ ਨੂੰ ਸਪੋਰਟ ਦੇਣੀ ਇਹਨੇ, ਤੇ ਸਟੈਮਨਾ ਇਨਕਰੀਜ਼ ਕਰਨਾ ਕਬੂਤਰ ਦਾ ਜਦੋਂ ਉੱਡਣਾ ਉਹਨੇ। ਠੀਕ ਆ, ਉਹਦਾ ਸਟੈਮਨਾ ਨਹੀਂ ਘਟਣ ਦੇਣਾ, ਤੇ ਜੇ ਸਟੈਮਨਾ ਹੋਊਗਾ ਤੇ ਫਿਰ ਹੀ ਕਬੂਤਰ ਉੱਡੂਗਾ। ਠੀਕ ਹੈ ਜੀ। ਅੱਗੇ ਆ ਜਾਓ ਵੀਰ ਜੀ, ਕਾਸ਼ਨੀ ਦੇ ਬੀਜ। ਇਹ ਕਾਸ਼ਨੀ ਦੇ ਬੀਜ ਲੈਣੇ ਵੀਰ ਜੀ ਤੁਸੀਂ 3 ਗ੍ਰਾਮ।
3 ਗ੍ਰਾਮ ਲੈਣੇ ਕਾਸ਼ਨੀ ਦੇ ਬੀਜ। ਇਹ ਕੀ ਕਰਦੇ ਆ? ਠੰਡਕ ਦਿੰਦੇ ਅੰਦਰ, ਸਰੀਰ ਦੇ ਅੰਦਰ ਠੰਡਕ ਦਿੰਦੇ ਆ ਤੇ ਲੀਵਰ ਜਿਹੜਾ ਨਾ ਬਲੱਡ ਉਹਨੂੰ, ਲੀਵਰ ਥਾਣੀ ਜਿਹੜਾ ਬਲੱਡ ਤੁਹਾਡਾ, ਮਤਲਬ ਇਹਦਾ ਕਬੂਤਰ ਦਾ ਹੋਣਾ, ਉਹਨੂੰ ਇਹਨੇ ਫਿਲਟਰ ਕਰਨਾ ਵਧੀਆ ਤਰੀਕੇ ਨਾਲ, ਫਰੈਸ਼ ਬਲੱਡ ਕਬੂਤਰ, ਮਤਲਬ ਇਹ ਉਸ ਚੀਜ਼ 'ਤੇ ਫੰਕਸ਼ਨ 'ਤੇ ਕੰਮ ਕਰਦਾ। ਅੱਗੇ ਆ ਗਿਆ ਜੀ ਕੁਲਫੇ ਦੇ ਬੀਜ। ਤੁਸੀਂ ਅਕਸਰ ਇਹ ਚੀਜ਼ਾਂ ਸੁਣੀਆਂ ਹੋਣਗੀਆਂ, ਕਾਸ਼ਨੀ ਬੀਜ, ਕੁਲਫਾ ਬੀਜ। ਤੇ ਕੁਲਫੇ ਦੇ ਬੀਜ ਵੀਰ ਜੀ ਇਹ ਤੁਸੀਂ ਲੈਣੇ ਆ 3 ਗ੍ਰਾਮ ਸੇਮ, ਇਹਦੀ ਮਿਕਦਾਰ ਵੀ 3 ਗ੍ਰਾਮ। ਇਹ ਕੀ ਇਹਦਾ ਵੀਰ ਜੀ ਬੜਾ ਇੰਪੋਰਟੈਂਟ ਕੰਮ ਤੁਹਾਨੂੰ ਦੱਸਦਾ। ਜਿਹੜੇ ਸਾਡੇ ਬਾਡੀ ਜਿਸ ਤਰ੍ਹਾਂ ਸੈੱਲ ਆ ਨਾ, ਇਸ ਤਰ੍ਹਾਂ ਜਾਨਵਰ ਦੀ ਬਾਡੀ 'ਚ ਵੀ ਸੈੱਲ ਹੁੰਦੀ ਆ। ਇਹਦਾ ਕੰਮ ਹੁੰਦਾ ਵਾ ਜਿਹੜੇ ਸੈੱਲ ਆ ਨਾ ਕਬੂਤਰ ਦੇ, ਜਿਸ ਤਰ੍ਹਾਂ ਬਾਡੀ 'ਚ ਖੂਨ ਸੈੱਲ, ਉਹਨਾਂ ਦੇ ਵਿੱਚ ਪਾਣੀ ਦੀ ਮਿਕਦਾਰ ਨਹੀਂ ਘਟਣ ਦੇਣੀ। ਵੀਰ ਜੀ ਗਰਮੀ 'ਚ ਕਬੂਤਰ ਬਹਿੰਦਾ ਉਦੋਂ ਜਦੋਂ ਪਾਣੀ ਦੀ ਕਮੀ ਹੋ ਜਾਂਦੀ, ਭੁੱਖ ਕਬੂਤਰ ਬਰਦਾਸ਼ਤ ਕਰ ਲੈਂਦਾ ਲੇਕਿਨ ਪਾਣੀ ਨਹੀਂ ਬਰਦਾਸ਼ਤ ਕਰਦਾ। ਆਪਣੇ ਵਾਂਗੂ ਆ ਵੀ ਆਪਾਂ ਰਹਿ ਜਾਈਏ, ਪਾਣੀ ਤੋਂ ਬਗੈਰ ਹੀ ਕਬੂਤਰ ਵੀ ਡਿੱਗਦਾ ਹੁੰਦਾ। ਤੇ ਇਹਨੇ ਕੀ ਕਰਨਾ ਵਾ, ਜਿਹੜੇ ਉਹਦੇ ਸੈੱਲ ਆ ਨਾ ਉਹਨਾਂ 'ਚੋਂ ਜਿਹੜਾ ਪਾਣੀ ਖਤਮ ਨਹੀਂ ਹੋਣਾ, ਲੀਵਰ ਦੀ ਗਰਮੀ ਇਹਨੇ ਦੂਰ ਕਰਨੀ ਹੈ, ਠੀਕ ਹੈ ਜੀ। ਤੇ ਅੱਗੇ ਆ ਗਏ ਜੀ ਉਸਤਖੁਦੂਸ। ਉਸਤਖੁਦੂਸ ਇੱਕ ਚੀਜ਼ ਹੁੰਦੀ ਆ, ਇੱਕ ਪੌਦਾ ਹੁੰਦਾ ਵਾ, ਬੜੀ ਤਗੜੀ ਇਹ ਕਾਰੀਗਰੀ ਵਾਲਾ ਪੌਦਾ ਹੈ ਵੀ। ਇਹ ਅੱਧਾ ਤੋਲਾ ਲੈਣਾ, ਠੀਕ ਹੈ ਜੀ। ਇਹ ਤੁਸੀਂ ਜਾ ਕੇ ਪੰਸਾਰੀ ਨੂੰ ਦੱਸ ਦੇਣਾ, ਤੁਹਾਨੂੰ ਸਾਰੀ ਚੀਜ਼ਾਂ ਉੱਥੋਂ ਮਿਲ ਜਾਣੀਆਂ। ਇਹ ਕਰਦਾ ਵਾ ਜਿਹੜਾ ਦਿਮਾਗ ਆ ਨਾ ਉਹ ਕਬੂਤਰ ਦਾ ਇਹਨੇ ਐਂ ਸੈੱਟ ਕਰਕੇ ਰੱਖਣਾ ਤੇ ਜਿਹੜੀ ਬੋਡੀ ਦੀ ਹੀਟ ਉਹਨੇ ਬਾਹਰ ਕੱਢਣੀ, ਠੀਕ ਹੈ ਜੀ। ਅੱਗੇ ਆ ਗਈ ਜੀ ਮਲੱਠੀ। ਇਹ ਤੁਸੀਂ ਆਮ ਹੀ ਸੁਣੀ ਹੋਊਗੀ ਮਲੱਠੀ, ਤਕਰੀਬਨ ਜ਼ਿਆਦਾਤਰ ਨੁਸਖਿਆਂ 'ਚ ਪਾਣੀਆਂ 'ਚ ਮਲੱਠੀ ਜ਼ਰੂਰ ਪੈਂਦੀ ਆ। ਐਸੇ ਪਾਣੀ 'ਚ ਵੀ ਮਲੱਠੀ ਹੈਗੀ ਆ। ਮਲੱਠੀ ਲੈਣੀ ਹੈ 1 ਤੋਲਾ। ਇਹ ਕੀ ਕਰਦੀ ਆ, ਜਦੋਂ ਕਬੂਤਰ ਉੱਡਦਾ ਨਾ, ਮਲੱਠੀ ਦਾ ਕੰਮ ਕੀ ਹੁੰਦਾ, ਤੇ ਜਦੋਂ ਕਬੂਤਰ ਸਾਹ ਲੈਂਦਾ ਵਾ ਉੱਡਦਾ ਉੱਡਦਾ, ਤੇ ਉਹ ਜਿਹੜਾ ਸਾਹ ਲੈਣਾ ਨਾ ਕਬੂਤਰ, ਇਹਨੇ ਠੰਡਕ ਦੇਣੀ ਉਹਨੂੰ, ਮਤਲਬ ਗਰਮ ਹਵਾ ਜਦੋਂ, ਕਿਉਂਕਿ ਜਦੋਂ ਕਬੂਤਰ ਨੇ ਉੱਡਣਾ ਗਰਮੀ ਤੇ ਗਰਮ ਹਵਾ ਅੰਦਰ ਜਾਣੀ, ਲੋ ਵਗਣ ਨਹੀਂ ਹੁੰਦੀ। ਜਦੋਂ ਉਹਨੇ ਐਂ ਟੇਕ ਕਰਨਾ ਤੇ ਉਹ ਜਦੋਂ ਅੰਦਰ ਉਹਦੇ ਚੀਜ਼ ਜਾਣੀ ਆ ਨਾ ਹਵਾ, ਉਹ ਹਵਾ ਇਹਨੇ ਠੰਡਕ ਦੇ ਰੂਪ 'ਚ ਅੰਦਰ ਪਹੁੰਚਾਉਣੀ ਆ, ਠੀਕ ਹੈ ਜੀ। ਕਿਉਂਕਿ ਜਦੋਂ ਹਵਾ ਖੁਸ਼ਕ ਹੋਵੇ ਤਾਂ ਫਿਰ ਕਬੂਤਰ ਦਾ ਪਾਣੀ ਵੀ ਸੋਕਦੀ ਹੈ, ਪਾਣੀ ਕਬੂਤਰ ਦਾ ਸੁੱਕਣ ਨਹੀਂ ਦਿੰਦੀ ਤੇ ਅੰਦਰ ਨੂੰ ਜਦੋਂ ਸਾਹ ਲੈਂਦਾ ਨਾ ਕਬੂਤਰ ਤੇ ਉਹਨੂੰ ਜਿਹੜੀ ਆ ਠੰਡਕ ਮਹਿਸੂਸ ਕਰਾਉਂਦੀ ਹੈ, ਠੀਕ ਹੈ ਜੀ। ਉਸ ਤੋਂ ਅੱਗੇ ਆਇਆ ਜੀ ਜੰਗਲੀ ਪੁਦੀਨਾ। ਇਹ ਲੈਣਾ ਵੀਰ ਜੀ ਅੱਧਾ ਤੋਲਾ ਜੰਗਲੀ ਪੁਦੀਨਾ। ਇਹ ਇਸ 'ਤੇ ਕੀ ਕੰਮ ਆ, ਹਾਜ਼ਮਾ ਜਿਹੜਾ ਫਰੈਸ਼ ਰੱਖਦਾ, ਕੂਲਿੰਗ ਬਣਾ ਕੇ ਰੱਖਦਾ ਕਬੂਤਰ ਦੇ ਅੰਦਰੋਂ, ਠੀਕ ਹੈ ਜੀ। ਤੇ ਗਰਮੀ ਤੋਂ ਬਚਾਅ ਕਰਦਾ। ਜਿਹੜੇ ਲੰਗਸ ਆ ਨਾ, ਜਿਹੜੇ ਫੇਫੜੇ ਆ, ਜਿਨ੍ਹਾਂ ਦੇ ਸਾਹ ਲੈਂਦੇ ਆ ਆਪਾਂ ਵੀ ਜਾਂ ਜਾਨਵਰ, ਉਹਨਾਂ ਨੂੰ ਬੜਾ ਮਜ਼ਬੂਤ ਬਣਾਉਂਦਾ ਹੈ, ਠੀਕ ਹੈ ਜੀ। ਅੱਗੇ ਆ ਜਾਓ ਵੀਰ ਜੀ ਪਿਪਲਾਮੈਂਟ। ਇਹ ਵੀ ਤੁਸੀਂ ਅਕਸਰ ਇਹ ਚੀਜ਼ ਸੁਣੀ ਹੋਊਗੀ। ਇਹਦੀ ਵੀਰ ਜੀ ਬਹੁਤ ਹੀ, ਇਹਨੂੰ ਟੱਚ ਹੀ ਦੇਣਾ ਇਹਦਾ, ਇੱਕ ਰੱਤੀ ਪਾਉਣੀ ਬਸ, ਇਹ ਵੱਧ ਨਹੀਂ ਪਾਉਣੀ। ਪਿਪਲਾਮੈਂਟ ਜਿਹਦੇ ਵੱਧ ਆ ਉਹ ਨੁਕਸਾਨ ਕਰਦੀ ਆ। ਇਹਦਾ ਆਪਾਂ ਇੱਕ ਛੁਆਉਣਾ ਹੀ ਉਹਨੂੰ, ਠੀਕ ਹੈ ਜੀ। ਇਹਦਾ ਕੰਮ ਕੀ ਆ ਕਿ ਇਹ ਜਿਹੜਾ ਕਬੂਤਰ ਦਾ ਸਾਹ ਲੈਣ ਦੀ ਜਿਸ ਤਰ੍ਹਾਂ ਨਾਸਾਂ ਨਾ ਜਾਂ ਮੂੰਹ ਆ, ਉਹਨੂੰ ਸਾਫ਼ ਸੁਥਰਾ ਰੱਖਦਾ, ਸਾਹ ਬੜੇ ਵਧੀਆ ਤਰੀਕੇ ਨਾਲ ਕਬੂਤਰ ਲੈਂਦਾ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਆ ਗਈ ਤਵਾਸੀਰ।
ਠੀਕ ਹੈ ਜੀ। ਤਵਾਸੀਰ ਨੁਕਰਾ ਵੀ ਕਹਿੰਦੇ, ਤਵਾਸੀਰ। ਇਹ ਲੈਣੀ 1 ਤੋਲਾ। ਇਹ ਵੀ ਇੱਕ ਚੀਜ਼ ਦਾ ਧਿਆਨ ਰੱਖੋ, ਜਿਹੜੀ ਤਵਾਸੀਰ ਲੈਣੀ, ਕ੍ਰਿਸਟਲ ਤਵਾਸੀਰ ਲੈਣੀ, ਉਹ ਲਾਲ ਲੂਲ ਜਿਹੇ ਰੰਗ ਦੀ ਤਵਾਸੀਰ ਲੈਣੀ, ਚਿੱਟੀ ਤਵਾਸੀਰ ਕ੍ਰਿਸਟਲ ਵਰਗੀ ਜਿਹਨੂੰ ਕਹਿ ਦਿੰਦੇ ਆਪਾਂ, ਕੰਚ ਵਰਗੀ ਹੁੰਦੀ, ਉਹ ਤਵਾਸੀਰ ਲੈਣੀ, ਠੀਕ ਹੈ ਜੀ। ਤਵਾਸੀਰ ਦਾ ਕੰਮ ਜਿਹੜੀ ਅੰਦਰੂਨੀ ਗਰਮੀ ਬਾਹਰ ਕੱਢਦੀ ਹੈ, ਪਾਣੀ ਰੋਕ ਕੇ ਰੱਖਦੀ ਹੈ ਅੰਦਰ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਪਿਆਸ ਨਹੀਂ ਲੱਗਣ ਦਿੰਦਾ, ਤਵਾਸੀਰ ਦਾ ਇਹ ਕੰਮ ਹੁੰਦਾ। ਇਹ ਵੀ ਬੜੀ ਮਿਕਦਾਰ ਜਿਹੜੀ ਮੈਂ ਦੱਸਣਾ ਤੁਹਾਨੂੰ ਅੱਗੇ, ਮਿਕਦਾਰ 'ਚ ਵਾਧਾ ਘਾਟ ਨਾ ਕਰਿਓ। ਉਸ ਤੋਂ ਅੱਗੇ ਵੀਰ ਜੀ ਆ ਗਈ ਹਰੀ ਇਲਾਚੀ ਦੇ ਬੀਜ, ਨਹੀਂ ਸੌਰੀ ਸਰ, 1.5, 1.5 ਤੋਲਾ ਇਹ ਪਾਉਣੇ ਆ ਹਰੀ ਇਲਾਚੀ ਦੇ ਬੀਜ। ਇਹਨਾਂ ਦਾ ਕੰਮ ਕੀ ਹੁੰਦਾ? ਜਿਹੜੇ ਹਰੀ ਇਲਾਚੀ ਦੇ ਬੀਜ, ਇਹ ਵੀ ਨਾ ਕਬੂਤਰ ਦਾ ਮੂੰਹ ਨਹੀਂ ਖੁਸ਼ਕ ਹੋਣ ਦਿੰਦੇ। ਜਿਸ ਤਰ੍ਹਾਂ ਗਰਮ ਹਵਾ ਵੱਜਣੀ ਆ, ਇਹਨੇ ਮੂੰਹ ਨਹੀਂ ਖੁਸ਼ਕ ਹੋਣ ਦੇਣਾ ਔਰ ਤਾਕਤ ਦਿੰਦੇ ਆ ਔਰ ਕਬੂਤਰ ਨੂੰ ਗਹਿਰਾਈ ਕਰਾਉਂਦੇ ਆ। ਇਹਦੇ ਵਿੱਚ ਇਹੋ ਜਿਹੀ ਤਾਕਤ ਹੈ, ਕਬੂਤਰ ਜਿਹੜਾ ਜਾਂਦਾ ਬੰਦ 'ਚ ਫੇਰ ਵਾਪਸ ਆਉਂਦਾ। ਇਹ ਹਰੀ ਇਲਾਚੀ ਦੇ ਬੀਜਾਂ ਦੇ ਇਹ ਕੰਮ। ਤੇ ਅੱਗੇ ਆ ਜਾਓ ਵੀਰ ਜੀ ਫਾਲਸਾ। ਫਾਲਸਾ ਇੱਕ ਚੀਜ਼ ਆ, ਜੜੀ ਬੂਟੀ ਆ, ਉਹਦੇ ਨਾਲ ਬੀਜ ਹੁੰਦੇ, ਬੀਜ ਉਹ ਸੁੱਕੇ ਤੁਸੀਂ ਲੈਣੇ ਆ, ਨਾ ਪੱਤੇ ਲੈਣੇ ਨਾ ਕੋਈ, ਸੁੱਕੇ ਬੀਜ। ਇਹ ਵੀਰ ਜੀ ਇੰਨੀ ਕਰਾਮਾਤੀ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕਬੂਤਰ ਨੂੰ ਪਿਆਸ ਨਹੀਂ ਲੱਗਣ ਦਿੰਦੇ ਇਹ ਫਾਲਸੇ ਦੇ ਬੀਜ। ਇਹ ਕਿੰਨੀ ਮਾਤਰਾ ਵਾ? 1 ਤੋਲਾ। ਤੇ ਨਾ ਹੀ ਇਹਨਾਂ ਕਬੂਤਰ ਦਾ ਪਾਣੀ ਅੰਦਰੋਂ ਮੁੱਕਣ ਦੇਣਾ, ਕਬੂਤਰ ਨੂੰ ਨਮੀ ਦੇਣੀ ਆ, ਠੀਕ ਆ। ਜਦੋਂ ਨਮੀ ਰਹੂ ਕਬੂਤਰ ਤੇ ਉਹਨੂੰ ਪਿਆਸ ਕਿੱਥੋਂ ਲੱਗ ਜਾਣੀ? ਠੀਕ ਹੈ ਜੀ ਵੀਰ ਜੀ। ਚਲੋ ਅੱਗੇ ਲਈ ਚੀਜ਼ ਆ ਜਾਓ। ਅੱਗੇ ਆ ਗਈ ਵੀਰ ਜੀ ਖਸ ਦੀ ਜੜ। ਹੁਣ ਇੱਕ ਹੁੰਦੀ ਖਸਖਾਸ, ਇੱਕ ਹੁੰਦੀ ਖਸ। ਖਸਖਾਸ ਦੇ ਪਿੱਛੇ ਨਾ ਚੱਲ ਜਿਓ। ਇਹ ਖਸ, ਇਹ ਨਾ ਘਾਹ ਹੁੰਦਾ ਇੱਕ, ਤਿੜਾਂ ਵਾਲਾ ਘਾਹ ਇਹਨੂੰ ਪੁਰਾਣੇ ਬਜ਼ੁਰਗ ਆਂਹਦੇ ਹੁੰਦੇ, ਲੰਮੇ ਲੰਮੇ ਘਾਹ ਹੁੰਦਾ ਤੇ ਇਹਦੀ ਤਿੜ ਬੜੀ ਡੂੰਘੀ ਹੁੰਦੀ ਹੈ, ਇਹ ਉਹਦੀ ਜੜ ਹੀ ਹੁੰਦੀ ਆ। ਵੀਰ ਜੀ ਇੰਨੀ ਕਰਾਮਾਤੀ ਚੀਜ਼ ਆ ਨਾ, ਇਹ ਤੇਹ ਨਹੀਂ ਲੱਗਣ ਦਿੰਦੀ। ਇਹਨੇ ਕੀ ਕਰਨਾ ਵਾ? ਸਰੀਰ 'ਚ ਪਾਣੀ ਰੋਕ ਕੇ ਰੱਖਣਾ। ਫਿਰ ਮੈਂ ਤੁਹਾਨੂੰ ਦੱਸਦਾ, ਖਸਖਾਸ ਦੀ ਜੜ ਨਹੀਂ ਲੈਣੀ, ਖਸ ਇੱਕ ਪੌਦਾ ਹੁੰਦਾ, ਘਾਹ ਹੁੰਦਾ ਇੱਕ ਤਰ੍ਹਾਂ ਦਾ, ਲੰਮਾ ਲੰਮਾ ਹੁੰਦਾ, ਲੰਮੇ ਲੰਮੇ, ਪੁਰਾਣੇ ਬੁੱਢਿਆਂ ਨੂੰ ਪਤਾ ਜਾਂ ਪੁਰਾਣੇ ਬੰਦੇ ਨੂੰ, ਤਿੜਾਂ ਵਾਲਾ ਘਾਹ ਅਸੀਂ ਆਂਹਦੇ ਹੁੰਦੇ ਹਾਂ। ਉਹ ਘਾਹ ਆ, ਉਹਦੀ ਜੜ ਇਹ ਵੀ ਪੰਸਾਰੀ ਕੋਲ ਮਿਲ ਜਾਣੀ, ਇਹ ਲੈਣੀ ਆ, ਠੀਕ ਹੈ ਜੀ। ਇਹਦਾ ਕੰਮ ਵੀ ਸਰੀਰ 'ਚ ਪਾਣੀ ਰੋਕ ਕੇ ਰੱਖਣਾ ਤੇ ਪਿਆਸ ਨਹੀਂ ਲੱਗਣ ਦੇਣੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਣੀ ਆ ਇਸਬਗੋਲ ਦੀ ਭੂਸੀ। ਇਹ ਮਤਲਬ ਨਾ ਇੱਕ ਇਸਬਗੋਲ ਦਾ ਸੱਤ ਹੁੰਦਾ, ਉਹ ਤੁਸੀਂ ਵੀਰੇ ਉਹੋ ਜਿਹੀ ਚੀਜ਼ ਆ, ਇਹ ਵੀ ਤੁਸੀਂ ਲੈਣੀ ਹੈ 1 ਤੋਲਾ, ਇਹ ਵੀ ਪਾਣੀ ਦੇ ਵਿੱਚ ਪਾਉਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਇਹ ਸਾਰੀਆਂ ਹੋ ਗਈਆਂ ਜੜੀਆਂ ਬੂਟੀਆਂ। ਹੁਣ ਅੱਗੇ ਆ ਜਾਓ, ਜਿਸ ਤਰ੍ਹਾਂ ਕੁਸ਼ਤੇ ਤੇ ਭਸਮਾਂ ਇਹਦੇ ਵਿੱਚ ਕਿੰਨੀਆਂ ਪੈਣੀਆਂ, ਉਹ ਮੇਰੇ ਵੀਰ ਧਿਆਨ ਨਾਲ ਸੁਣੀ ਜਾਓ। ਨੰਬਰ 1 ਤੇ ਕੁਸ਼ਤਾ ਕਲੀ, 1 ਰੱਤੀ, ਇਹਨੇ ਸਟੈਮਨਾ ਬਣਾਉਣਾ ਤੇ ਦਿਮਾਗ ਨੂੰ ਠੰਡਾ ਰੱਖਣਾ। ਉਸ ਤੋਂ ਅੱਗੇ ਆ ਜਾਓ ਕੁਸ਼ਤਾ ਫੌਲਾਦ, ਇਹ ਵੀ 1 ਰੱਤੀ, ਇਹਨੇ ਕੀ ਕਰਨਾ? ਖੂਨ ਜਿਹੜਾ ਵਾ ਤੁਹਾਡਾ ਨਾ, ਉਹ ਸੰਘਣਾ ਨਹੀਂ ਹੋਣ ਦੇਣਾ, ਖੂਨ ਗਾੜ੍ਹਾ ਨਹੀਂ ਹੋਣ ਦਿੰਦਾ ਤੇ ਥਕਾਵਟ ਨੂੰ ਦੂਰ ਕਰਦਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਓ, ਜਵਾਹਰ ਮੋਹਰਾ ਅੱਧੀ ਰੱਤੀ, ਇਹ ਹੀਟ ਸਟ੍ਰੋਕ ਨਹੀਂ ਕਬੂਤਰ ਹੋਣ ਦਿੰਦਾ। ਹੀਟ ਸਟ੍ਰੋਕ ਜਦੋਂ ਗਰਮੀ 'ਚ ਆਪਾਂ ਜ਼ਿਆਦਾ ਉੱਡਦੇ ਜਾਂ ਦੌੜਦੇ, ਹੀਟ ਸਟ੍ਰੋਕ ਹੁੰਦੀ ਆ, ਦਿਲ ਫੇਲ ਹੋ ਜਾਂਦਾ ਗਰਮੀ ਨਾਲ, ਉਹ ਕੰਮ ਨਹੀਂ ਇਹਨੇ ਹੋਣ ਦੇਣਾ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਆ ਜਾਓ ਕੁਸ਼ਤਾ ਮਰਜਾਨ, ਠੀਕ ਹੈ ਜੀ। ਇਹ ਕਰਨੀ, ਇਹ ਵੀ ਅੱਧੀ ਰੱਤੀ ਲੈਣੀ। ਇਹਦਾ ਕੰਮ ਆ ਗਰਮੀ ਤੋਂ ਦੂਰ, ਥਕਾਵਟ ਦੂਰ ਕਰਨੀ, ਕਬੂਤਰ ਨੂੰ ਅੰਦਰੋਂ ਬਣਾਉਣਾ। ਉਸ ਤੋਂ ਆ ਗਿਆ ਕੁਸ਼ਤਾ ਗੁਲਨਾਰ। ਕੁਸ਼ਤਾ ਗੁਲਨਾਰ ਇੱਕ ਰੱਤੀ। ਇਹ ਜਿਹੜੀ ਤੇਜ਼ ਧੜਕਣ ਹੈ ਨਾ, ਜਿੱਦਾਂ ਕਬੂਤਰ ਜਦੋਂ ਮੰਨ ਲਓ ਵੀ ਆਪਾਂ ਘਬਰਾਹਟ ਹੁੰਦੀ ਜਾਂ ਜ਼ਿਆਦਾ ਜ਼ੋਰ ਤੇ ਧੜਕਣ ਤੇ ਬਲੱਡ ਜਲਦੀ ਤੇਜ਼ ਪੰਪ ਕਰਨ ਲੱਗ ਜਾਂਦਾ, ਜਾਂ ਜਿਹੜਾ ਹਾਰਟ ਤੇਜ਼ ਧੜਕਣ ਲੱਗ ਜਾਂਦਾ, ਉਹਨੂੰ ਰੋਕਣਾ ਤੇ ਨਾੜਾਂ ਜਿਹੜੀਆਂ ਉਹਦੀ ਸੋਜਾਂ ਨੂੰ ਸੈੱਟ ਕਰਨਾ ਬਿਲਕੁਲ ਸਹੀ ਤਰੀਕੇ ਨਾਲ। ਵੀਰ ਜੀ, ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ, ਟੋਟਲ 20 ਚੀਜ਼ਾਂ ਬਣ ਜਾਣੀਆਂ, ਠੀਕ ਹੈ ਜੀ। ਤੇ ਪਿੱਛੇ ਮੈਂ ਪੂਰੀਆਂ ਦੱਸ ਗਿਆ ਚੀਜ਼ਾਂ, ਕੱਲੀ ਕੱਲੀ ਕਿੰਨੀ ਮਿਕਦਾਰ, ਇਹ ਲੈ ਲੈਣੀਆਂ ਤੁਸੀਂ। ਹੁਣ ਇਹਨਾਂ ਨੂੰ ਬਣਾਉਣ ਦਾ ਤਰੀਕਾ, ਸਾਰੇ ਕੁਸ਼ਤੇ ਇੱਕ ਸਾਈਡ ਤੇ ਕਰ ਲੈਣੇ ਆ, ਭਸਮਾਂ ਇੱਕ ਸਾਈਡ ਤੇ ਕਰ ਲੈਣੀਆਂ। ਜਿੰਨੀਆਂ ਕੁੱਟਣ ਵਾਲੀਆਂ ਚੀਜ਼ਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਹਲਕੀ ਧੁੱਪ ਵਿੱਚ ਧੁੱਪ ਲਵਾਉਣੀ ਆ। ਜਿਸ ਤਰ੍ਹਾਂ ਅੱਜ ਕੱਲ੍ਹ ਦਾ ਟਾਈਮ ਚੱਲਦਾ, ਪੂਰੀ ਸੰਘਣੀ ਧੁੱਪ 'ਚ ਨਹੀਂ ਰੱਖਣਾ ਉਹਨੂੰ, ਨੋਰਮਲ ਧੁੱਪ 'ਚ ਜਾਂ ਅੰਦਰ ਹੀ ਸੁਕਾ ਲਓ। ਸੁਕਾ ਕੇ ਚੰਗੀ ਤਰ੍ਹਾਂ ਇਹਨੂੰ ਜਿਹੜਾ ਇਮਾਮ ਦਸਤਾ ਲੈ ਕੇ ਚੰਗੀ ਤਰ੍ਹਾਂ ਇਹਦੀ ਕਰ ਦੇਣੀ ਕਟਾਈ। ਜਿੰਨੀ ਵੀਰ ਜੀ ਕਟਾਈ ਕਰੋਗੇ, ਜਿੰਨਾ ਇਹਨੂੰ ਬਰੀਕ ਕਰੋਗੇ, ਜਿੰਨਾ ਇਹਨੂੰ ਇੱਕ ਜਾਨ ਕਰੋਗੇ, ਓਨਾ ਹੀ ਰਿਜ਼ਲਟ ਵਧੀਆ ਦਊਗਾ, ਓਨਾ ਹੀ ਇਹਨੇ ਇੱਕ ਦੂਜੇ ਦੀ ਮਿਕਸ ਹੋ ਜਾਣਾ। ਜਦੋਂ ਇਹਦੀ ਚੀਜ਼ਾਂ ਸਾਰਿਆਂ ਦੀ ਕਟਾਈ ਹੋ ਜਾਣੀ ਆ, ਤੁਸੀਂ ਕਰਨਾ ਕੀ ਆ, ਕੱਪੜਾ ਲੈਣਾ ਇੱਕ ਮਲਮਲਾ ਦਾ ਤੇ ਉਹਦੇ ਨਾਲ ਇਹਨੂੰ ਕੀ ਕਰਨਾ, ਚੰਗੀ ਤਰ੍ਹਾਂ ਕੱਪੜ ਛਾਣ ਕਰ ਲੈਣਾ। ਕੱਪੜ ਛਾਣ ਕਰ ਲਓਗੇ ਤੇ ਥੱਲੇ ਪਾਊਡਰ ਹੀ ਰਹਿ ਜਾਊਗਾ ਇੱਕ ਹਿਸਾਬ ਦਾ ਇਹ, ਜਿਸ ਤਰ੍ਹਾਂ ਐਂ ਹੱਥ ਨੂੰ ਲੱਗੂਗਾ ਤੇ ਹਵਾ 'ਚ ਵੀ ਉੱਡ ਜਾਊਗਾ। ਉਹ ਪਾਊਡਰ ਬਣਾਉਣਾ ਤੁਸੀਂ ਇਹਦਾ। ਤੇ ਜਿਹੜਾ ਸਮਾਨ ਬਚਦਾ ਵਾ, ਜੇ ਤੁਸੀਂ ਵਾਧੇ ਪਾਉਣਾ ਚਾਹੁੰਦੇ, ਵਧਾਉਣਾ ਚਾਹੁੰਦੇ, ਤੇ ਉਹਨੂੰ ਫੇਰ ਰਗੜਾ ਲਾ ਕੇ ਫੇਰ ਕੱਪੜ ਛਾਣ ਕਰ ਲਓ। ਜਦੋਂ ਇਹ ਸਾਰੀਆਂ ਚੀਜ਼ਾਂ ਕੱਪੜ ਛਾਣ ਹੋ ਗਈਆਂ, ਜਿਹੜੇ ਆ ਕੁਸ਼ਤੇ ਆ ਸਾਰੇ, ਕੁਸ਼ਤਿਆਂ ਤੋਂ ਸਿਵਾ ਜਿਹੜੀਆਂ ਸਾਰੀ ਚੀਜ਼ਾਂ ਇੱਕ ਸਾਈਡ ਕਰਕੇ ਉਹਨਾਂ ਨੂੰ ਕੱਪੜ ਛਾਣ ਕਰ ਲੈਣਾ। ਫਿਰ ਜਿਹੜੇ ਸਾਰੇ ਕੁਸ਼ਤੇ ਆ, ਜਿੰਨੀ ਇਹਨਾਂ ਦੀ ਮਿਕਦਾਰ ਹੈ, ਸਾਰੀ ਵਿੱਚ ਮਿਕਸ ਕਰਕੇ ਰਲਾ ਲੈਣੀ ਹੈ। ਰਲਾ ਕੇ ਇਹਨੂੰ ਕੀ ਕਰਨਾ ਵਾ, ਕੰਚ ਦੇ ਕਿਸੇ ਛੋਟੇ ਜਿਹੇ ਜਾਰ 'ਚ ਜਾਂ ਕਿਸੇ ਸ਼ੀਸ਼ੀ 'ਚ, ਉਹਦੇ ਵਿੱਚ ਸੇਵ ਕਰ ਲੈਣਾ ਇਹਨੂੰ। ਬਾਈ ਚਾਂਸ ਜੇ ਤੁਸੀਂ ਕਿਸੇ ਨੂੰ ਦੇਣੀ ਵੀ ਆ ਚੀਜ਼, ਤੇ ਐਵੇਂ ਪੁੜੀਆਂ 'ਚ ਬੰਨ੍ਹ ਕੇ ਨਾ ਦੇ ਦਿਆ ਕਰੋ ਮੇਰੇ ਵੀਰ। ਜਿਹੜਾ ਕੁੱਟਿਆ ਪਾਣੀ ਦਾ, ਛੋਟੇ ਛੋਟੇ ਇੱਕ ਲਿਫਾਫੇ ਮਿਲਦੇ ਹੁੰਦੇ ਆ, ਉਹਨਾਂ ਦੇ ਢੱਕਣ ਵਾਲੇ ਐਂ ਉੱਤੋਂ ਬੰਦ, ਉਹਦੇ ਵਿੱਚ ਪਾ ਕੇ ਸੰਭਾਲਿਆ ਕਰੋ, ਕਿਉਂਕਿ ਇਹਦਾ ਅਸਰ ਸਾਰਾ ਵੀਰ ਜੀ ਪੁੜੀਆਂ 'ਚ ਨਿਕਲ ਜਾਂਦਾ ਜੋ। ਜਦੋਂ ਤੁਸੀਂ ਇਹਨੂੰ ਇੱਕ ਜਾਨ ਕਰ ਲਿਆ, ਬਣ ਗਿਆ ਤੁਹਾਡਾ ਪਾਣੀ, ਹੁਣ ਕੁੱਟਿਆ ਰੈਡੀ ਹੋ ਗਿਆ। ਹੁਣ ਇਸ ਤੋਂ ਬਾਅਦ ਵੀਰ ਜੀ ਆ ਗਿਆ ਲਾਉਣ ਦਾ ਤਰੀਕਾ। ਲਾਉਣ ਦਾ ਤਰੀਕਾ ਵੀਰ ਜੀ ਸਭ ਤੋਂ ਮੇਨ ਚੀਜ਼ ਹੈ ਵੀ ਲਾਉਣਾ ਕਿਵੇਂ ਇਹਨੂੰ। ਇਹਦੇ ਮੈਂ ਤੁਹਾਨੂੰ ਫੰਕਸ਼ਨ ਦੱਸਤੇ ਵੀ ਪਾਣੀ ਦੇ ਫੰਕਸ਼ਨ ਕੀ ਆ। ਹੁਣ ਅੱਜ ਤੇ ਆਹ ਵੇਖੋ ਵੀਰ ਜੀ, ਤਿੰਨਾਂ ਉਂਗਲਾਂ ਵਾਲੀ ਚੁਟਕੀ ਇੱਕ ਭਰਨੀ ਆ, ਉਹ ਸੁੱਟ ਦੇਣਾ।
ਪਾਣੀ ਜਿਹੜਾ ਲੈਣਾ ਤੁਸੀਂ ਲੈਣਾ ਵਾ, ਛੋਟੀਆਂ ਛੋਟੀਆਂ ਕੁੱਜੀਆਂ ਮਿਲ ਜਾਂਦੀਆਂ ਵਾ ਅੱਜ ਕੱਲ੍ਹ ਬਾਜ਼ਾਰ 'ਚੋਂ ਵਾਧੂ, ਉੱਤੇ ਢੱਕਣ ਹੁੰਦਾ, ਉਹ ਕੁੱਜੀ 'ਚ ਪਾਣੀ ਨੂੰ ਭੇ ਲੈਣਾ ਅਤੇ ਕਿਸੇ ਨਾ ਫਰਿੱਜ 'ਚ ਰੱਖਣਾ ਅਤੇ ਨਾ ਕਿਤੇ ਧੁੱਪੇ ਰੱਖਣਾ, ਨੋਰਮਲ ਛਾਂ ਵਾਲੀ ਜਗ੍ਹਾ 'ਤੇ ਰੱਖ ਦੇਣਾ। ਮੰਨ ਲਓ ਇਹ ਪਾਣੀ ਤੁਸੀਂ ਅੱਜ ਕਬੂਤਰ ਸਾਂਭਣ ਡੇ ਨਾ ਜਾਂ ਸਵੇਰੇ ਉਡਾਉਣਾ, ਅਤੇ ਜਦੋਂ ਸਵੇਰੇ 10 ਵਜੇ ਆਪਾਂ ਖੁਰਾਕ ਪਾਉਣੀ ਨਾ ਕਬੂਤਰਾਂ ਨੂੰ, ਉਦੋਂ ਪਾਣੀ ਵੀ ਭੇ ਦੇਣਾ। ਜਦੋਂ ਤੁਸੀਂ ਪਾਣੀ ਭੇ ਦੇਣਾ ਵਾ, ਪਾਣੀ ਰੱਖ ਲੈਣਾ, ਸੇਵ ਕਰਨਾ। ਇਹ ਪਾਣੀ ਦੇਣਾ ਕਦੋਂ? ਸਭ ਤੋਂ ਪਹਿਲਾਂ ਵੀਰ ਜੀ ਤੁਸੀਂ ਇਹ ਪਾਣੀ ਦੇਣਾ ਵਾ ਕਬੂਤਰ ਨੂੰ ਰਾਤ ਨੂੰ 1 ਵਜੇ, ਜਿੱਦਣ ਕਬੂਤਰ ਉਡਾਉਣਾ ਵਾ ਸਵੇਰੇ, ਅੱਜ ਰਾਤ ਨੂੰ 1 ਵਜੇ, ਮਤਲਬ ਅੱਜ ਸਾਂਭਿਆ ਕਬੂਤਰ, ਅਗਲਾ ਦਿਨ ਆ ਗਿਆ, ਇਸੇ ਦਿਨ ਉਡਾਉਣਾ, ਅਰਲੀ ਮਾਰਨਿੰਗ 1 ਵਜੇ ਕਬੂਤਰ ਨੂੰ ਪਾਣੀ ਤੁਸੀਂ ਦੇਣਾ ਵਾ 15 ml। ਠੀਕ ਹੈ ਵੀਰ ਜੀ, ਫਿਰ ਧਿਆਨ ਸੁਣ ਲਓ, 15 ml ਪਾਣੀ ਰਾਤ ਨੂੰ ਦੇਣਾ ਵਾ। ਨੀਟ ਨੀਟ ਮਤਲਬ 1 ਲੀਟਰ ਪਾਣੀ 'ਚ ਭਿੱਜਿਆ ਵਾ, ਕਬੂਤਰ ਨੂੰ ਪਾਣੀ ਪਿਆ ਦੇਣਾ। ਠੀਕ ਹੈ ਜੀ, 1 ਲੀਟਰ ਪਾਣੀ ਦੇ ਵਿੱਚ ਇਹ ਕੁੱਜੇ 'ਚ ਭਿਉਂ ਲੈਣਾ ਵਾ ਅਤੇ ਉਹਨੂੰ ਨੀਟ 15 ml ਰਾਤ ਨੂੰ ਦੇ ਦੇਣਾ। ਠੀਕ ਹੈ ਜੀ, ਦੇ ਕੇ ਆਰਾਮ ਨਾਲ ਸੌਂ ਜਾਣਾ। ਜਦੋਂ ਤੁਸੀਂ ਵੀਰ ਜੀ ਇਹ ਪਾਣੀ ਦੇਣਾ ਵਾ, ਕਬੂਤਰ ਦੀ ਜਿਹੜੀ ਰਿਹਾਇਸ਼ ਰੂਸ਼ ਹੋਊਗੀ ਨਾ, ਜਾਂ ਕਬੂਤਰ ਦਾ ਕੋਈ ਦਾਣਾ ਵੀ ਅੰਦਰ, ਉਹ ਸਵੇਰੇ ਤੁਹਾਨੂੰ ਕਬੂਤਰ ਪਲਟਣ ਦੀ ਲੋੜ ਨਹੀਂ ਪੈਣੀ। ਠੀਕ ਹੈ ਵੀਰ ਜੀ, ਫਿਰ ਤੁਸੀਂ ਕੀ ਕਰਨਾ ਵਾ, ਜਦੋਂ ਕਬੂਤਰ ਸਵੇਰੇ ਛੱਡਣਾ, 7 ਵਜੇ ਓਲੇ ਲੱਗਦੇ ਆ, 6:30 ਲੱਗਦੇ, 6 ਵਜੇ ਲੱਗਦੇ, ਉਹ ਤੋਂ ਤੁਸੀਂ 25 ਮਿੰਟ ਪਹਿਲਾਂ ਇਹ ਪਾਣੀ ਕਬੂਤਰ ਨੂੰ ਦੇ ਦੇਣਾ। ਦੂਜਾ ਪਾਣੀ ਜਾਣ ਲੱਗਿਆ ਦੇਣਾ, ਉਹਦੇ ਵਿੱਚ ਮਿਕਸ ਕਰਕੇ ਨਹੀਂ ਪਾਣੀ ਦੇਣਾ। ਫਿਰ ਇਹਨੂੰ 15 ml ਪਾਣੀ ਕਬੂਤਰ ਨੂੰ ਇਹ ਦੇ ਦੇਣਾ, ਉੱਤੋਂ ਜਿੰਨਾ ਉਹ ਪਾਣੀ ਆ ਉਹ ਦੇ ਦੇਣਾ। ਠੀਕ ਹੈ ਜੀ, 25 ਮਿੰਟ ਅੱਧਾ ਘੰਟਾ ਪਾਣੀ ਪਹਿਲਾਂ ਕਬੂਤਰ ਨੂੰ ਦੇ ਕੇ ਅਤੇ ਉਹ ਦੂਜਾ ਪਾਣੀ ਜਾਣ ਲੱਗਿਆ ਦੇਣਾ। ਅਤੇ ਮੈਨੂੰ ਬੜਾ ਮਹਾਰਾਜ ਦੇ ਸੱਚੇ ਪਾਤਸ਼ਾਹ 'ਤੇ ਯਕੀਨ ਆ ਕਿ ਕਬੂਤਰ ਤੁਹਾਡਾ ਕੁਛ ਕਰਕੇ ਬਹੂਗਾ। ਮਤਲਬ ਬਹੁਤ ਹੀ ਵਧੀਆ ਚੀਜ਼ ਤੁਹਾਨੂੰ ਮੈਂ ਦੱਸੀ ਹੈ। ਪਾਣੀ ਜਿਹੜਾ ਦੱਸਦਾ ਨਹੀਂ ਵੀਰ ਕੋਈ, ਹੁਣ ਲੋਕ ਵਿੱਚ ਤਨਕੀਦ ਵੀ ਕਰਦੇ ਯਾਰ, ਕੋਈ ਇੱਧਰੋਂ ਵੇਖ ਕੇ, ਕੋਈ ਇੱਧਰੋਂ ਵੇਖ ਕੇ ਦੱਸੀ ਜਾਂਦੇ। ਚਲੋ ਰੱਬ ਉਹਨਾਂ ਨੂੰ ਵੀ ਭਲਾ ਕਰੇ ਜਿਹੜਾ ਇਹ ਗੱਲ, ਜਿੰਨਾ ਤੁਸੀਂ ਸਾਡੇ 'ਤੇ ਤਨਕੀਦ ਕਰੋਗੇ ਯਾਰ, ਅਸੀਂ ਤਾਂ ਦੱਸਣੀਆਂ ਚੀਜ਼ਾਂ। ਵੇਖੋ ਮੇਰੇ ਕੋਲ ਆਇਆ ਸੀਜ਼ਨ ਦੇ ਵਿੱਚ ਤੁਸੀਂ ਮੰਨਣਾ ਨਹੀਂ, ਮੇਰੇ ਕੰਮਕਾਰ ਹੀ ਨੇ, ਹਜੇ ਤੱਕ ਮੈਂ ਕਬੂਤਰ ਹੀ ਨਹੀਂ ਬਾਹਰ ਕੱਢੇ, ਮੌਕਾ ਨਹੀਂ ਮਿਲਦਾ ਯਾਰ। ਅਸੀਂ ਸਾਂਭੀਆਂ ਚੀਜ਼ਾਂ ਹੀ ਨਾਲ ਥੋੜ੍ਹੀ ਲੈ ਜਾਣੀਆਂ, ਕਿਸੇ ਨੂੰ ਦੱਸ ਦਾਂਗੇ, ਕਿਸੇ ਦਾ ਭਲਾ ਹੋ ਜਾਊਗਾ, ਕੋਈ ਬਾਜੀ ਜਿੱਤ ਤੇ ਸਾਡਾ ਕੀ ਜਾਂਦਾ। ਹਾਂ, ਦੋ ਚੀਜ਼ਾਂ ਹੋਰ ਵੀਰ ਜੀ ਤੇਲ ਦੀ ਫੋਰਮ 'ਚ ਮਿਲਦੀਆਂ, ਉਹ ਮੈਂ ਦੱਸਣੀ ਭੁੱਲ ਗਿਆ, ਤੁਹਾਨੂੰ ਹੁਣ ਦੱਸ ਦਿੰਦਾ। ਜਿਹੜਾ ਕੁੱਜੇ 'ਚ ਪਾਣੀ ਪਿਆਉਣਾ ਨਾ, ਇੱਕ ਮਿਲਦਾ ਕੇਵੜਾ, ਰੂਹ ਕੇਵੜਾ ਨੂੰ ਆਂਹਦੇ ਆ, ਦੋ ਬੂੰਦਾਂ ਉਹਦੀਆਂ ਕੁੱਜੇ 'ਚ ਪਾ ਦੇਣੀਆਂ। ਅਤੇ ਇੱਕ ਮਿਲਦਾ ਚਮੇਲੀ ਦਾ ਤੇਲ, ਉਹਦੇ ਵੀ ਦੋ ਡਰੋਪਸ ਉਹਦੇ ਵਿੱਚ ਪਾ ਦੇਣੇ ਆ ਕੁੱਜੇ 'ਚ, ਅਤੇ ਜਾਓ ਯਾਦ ਕਰੋਗੇ ਯਾਰ ਵੀ ਕੋਈ ਚੀਜ਼ ਦੱਸੀ। ਇਹ ਕੋਈ 20 ਕੁ ਚੀਜ਼ਾਂ ਇਹ ਬਣਦੀਆਂ ਅਤੇ ਦੋ ਤਰ੍ਹਾਂ ਦੇ ਤੇਲ ਦੱਸੇ ਤੁਹਾਨੂੰ ਮੈਂ। ਅਤੇ ਕਬੂਤਰ ਦਾ ਉਡਾਓ ਅਤੇ ਆਨੰਦ ਲਓ ਯਾਰ। ਯਾਰ ਅਸੀਂ ਕਿਹੜੀਆਂ ਤੁਹਾਡੇ ਨਾਲ ਬਾਜ਼ੀਆਂ ਲਾਉਣੀਆਂ ਜਾਂ ਤੁਸੀਂ ਮੇਰੇ ਨਾਲ ਉਡਾਉਣੀਆਂ ਯਾਰ, ਮੈਂ ਤਾਂ ਬਾਹਰ ਕਬੂਤਰ ਛੱਡਦਾ ਹੀ ਨਹੀਂ। ਜੇ ਘਰ ਵੀ ਕੋਈ ਲਾ ਲੂ ਤੇ ਯਾਰ ਕਿਸੇ ਦੀ ਕਿਸਮਤ ਜਿੱਤਦੀ ਹੁੰਦੀ ਆ।
ਜੇ ਇਹਨਾਂ ਚੀਜ਼ਾਂ ਨਾਲ ਬੰਦਾ ਦੱਸਣ ਨਾਲ ਹਰਨ ਲੱਗ ਜੇ ਤੇ ਫਿਰ ਤੇ ਕੋਈ ਦੱਸਿਆ ਨਹੀਂ ਕਰੇ ਕਿਸੇ ਨੂੰ, ਫਿਰ ਚੀਜ਼ਾਂ ਗਾਂਹ ਦੀਆਂ ਗਾਂਹ ਕਿੱਥੋਂ ਆ ਜਾਣ। ਤੇ ਮੇਰੇ ਵੀਰ ਆਪਣਾ ਧਿਆਨ ਰੱਖਿਆ ਕਰੋ, ਗਰਮੀ ਦਾ ਮੌਸਮ ਆ, ਆਪਣਾ ਵੀ ਮੇਰੇ ਵੀਰ ਧਿਆਨ ਰੱਖੋ, ਆਪ ਵੀ ਵਧੀਆ ਖੁਰਾਕ ਖਾਇਆ ਕਰੋ। ਤੇ ਆਹ ਤੁਹਾਨੂੰ ਮੈਂ ਪਾਣੀ ਦਿੱਤਾ ਦੱਸਿਆ ਨਾ, ਇਹ ਭਾਵੇਂ ਚੁਟਕੀ ਪਾ ਕੇ ਗਲਾਸ ਦੇ ਆਪ ਵੀ ਨਾਲ ਪੀ ਲਿਆ ਕਰੋ, ਤੇ ਜਾਂ ਫਿਰ ਗਰਮੀ ਲੱਗ ਜੂਗੀ ਤੇ ਫਿਰ ਗੱਲ ਕਾਹਦੀ। ਠੀਕ ਹੈ ਵੀਰ ਜੀ, ਤੇ ਇਹੋ ਹੀ ਆਪਣੀਆਂ ਗੱਲਾਂ ਬਾਤਾਂ ਅੱਜ ਦੀਆਂ। ਤੇ ਜੇ ਮੇਰੇ ਭਰਾ ਸਾਰੇ ਵੀਰ ਚਾਹਣ ਤੇ ਅਗਲੀ ਵੀਡੀਓ ਤੁਹਾਨੂੰ ਮੈਂ ਦੱਸੂੰਗਾ ਇੱਕ ਦੇਸੀ ਗੋਲੀ। ਤੇ ਜੇ ਸਾਰੇ ਮੇਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਆਪਾਂ ਵੀਡੀਓ ਬਣਾਈ ਆ, ਪਿਓਰ ਦੇਸੀ ਚੀਜ਼ਾਂ ਹੋਣਗੀਆਂ। ਤੇ ਇੰਨੀ ਕਰਾਮਾਤੀ ਗੋਲੀ ਆ ਤੇ ਸਸਤੀ ਜਿਹੀ ਗੋਲੀ, ਕੋਈ ਜ਼ਿਆਦੀਆਂ 10-15 ਚੀਜ਼ਾਂ ਦੇਸੀ ਜਿਹਾਂ ਦੀ ਬਣਦੀ ਉਹ। ਤੇ ਜੇ ਤੁਸੀਂ ਚਾਹੁੰਦੇ ਕਿ ਮੈਂ ਗੋਲੀ ਤੇ ਵੀਡੀਓ ਬਣਾਵਾਂ ਤੇ ਉਹ ਮੈਨੂੰ ਜ਼ਰੂਰ ਦੱਸਿਓ, ਉਹ ਆਪਾਂ ਵੀਡੀਓ ਜਲਦੀ ਜਲਦੀ ਬਣਾਵਾਂਗੇ। ਤੇ ਫਿਰ ਤੁਹਾਨੂੰ ਇੱਕ ਮੈਂ ਹਾਜ਼ਮੇ ਦਾ ਪਾਣੀ ਵੀ ਦੱਸੂੰਗਾ, ਤੇ ਇੱਕ ਉਸ ਤੋਂ ਬਾਅਦ ਦੱਸੂੰਗਾ ਸੰਭਾਲ ਵਾਲੀ ਗੋਲੀ, ਜਿਹੜੀ ਕਬੂਤਰ ਆਉਣਾ ਵਾ ਤੇ ਉਹਨੂੰ ਗੋਲੀ ਦੇਣੀ ਆ ਤੇ ਸਵੇਰ ਨੂੰ ਫਿਰ ਨਰਮ ਵਰਨਾ ਹੋ ਜਾਣਾ। ਤਿੰਨ ਚਾਰ ਟੌਪਿਕ ਮੇਰਾ ਇੱਕ ਮੋਟੋ ਆ ਕਿ ਤੁਹਾਨੂੰ ਆਹ ਸੀਜ਼ਨ ਦੇ ਵਿੱਚ ਵਿੱਚ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਦੇ ਦਾਂ। ਮਾਰ ਸੋ ਕਰਕੇ ਟਾਈਮ ਲੱਗੇ ਵੀਡੀਓ ਬਣਾਉਣ ਤੋਂ ਤੁਹਾਨੂੰ ਜ਼ਰੂਰ ਦੇ ਦੇਣੇ ਆਪਾਂ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਬਣੀ ਆ ਤੇ ਨੁਕਤਾ ਤੁਹਾਨੂੰ ਕਿਹੋ ਜਿਹਾ ਲੱਗਾ, ਤੇ ਯੂਜ਼ ਕਰਕੇ ਫੜਕਾਂ 'ਚ ਤੇ ਜ਼ਰੂਰ ਦੱਸਿਓ। ਤੇ ਇਜਾਜ਼ਤ ਦਿਓ, ਵੀਡੀਓ ਲੰਮੀ ਹੋ ਜਾਣੀ ਆ। ਤੇ ਅੱਗੇ ਮਿਲਦੇ ਹਾਂ ਜਲਦੀ ਵੀਡੀਓ 'ਚ। ਤੇ ਚੈਨਲ pigeon unplugged ਨੂੰ ਕਰੋ ਸਬਸਕ੍ਰਾਈਬ ਤੇ ਜਲਦੀ ਤੋਂ ਜਲਦੀ ਬੈਲ ਆਈਕਨ ਨੂੰ ਦਬਾ ਦਿਓ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਲੱਗ ਸਕੇ, ਤੇ ਕਮੈਂਟ ਜ਼ਰੂਰ ਕਰੋ। ਤੇ ਹੁਣ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਧੰਨਵਾਦ, ਰੱਬ ਰਾਖਾ।